ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਵਿਖੇ ਆਜ਼ਾਦੀ ਦਿਹਾੜੇ ਮੌਕੇ ਸਿਵਲ ਹਸਪਤਾਲ ਵਿਖੇ ਅੱਜ ਸਿਵਲ ਸਰਜਨ ਫਿਰੋਜ਼ਪੁਰ ਡਾਕਟਰ ਰਾਜਵਿੰਦਰ ਕੌਰ ਵੱਲੋਂ ਦੇਸ਼ ਦੀ ਆਨ ਬਾਨ ਅਤੇ ਸ਼ਾਨ ਦਾ ਪ੍ਰਤੀਕ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਜਿੱਥੇ ਉਹਨਾਂ ਇਲਾਕੇ ਨਿਵਾਸੀਆਂ ਨੂੰ ਹੋਰ ਚੰਗੀਆਂ ਸਿਹਤ ਸੇਵਾਵਾਂ ਮੁਹੱਈਆ ਕਰਵਾਉਣ ਦਾ ਭਰੋਸਾ ਦਿੱਤਾ, ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਦੇਸ਼ ਦੀ ਤਰੱਕੀ ਅਤੇ ਉੱਨਤੀ ਲਈ ਹਰ ਵਿਅਕਤੀ ਨੂੰ ਆਪਣਾ ਫਰਜ਼ ਅਦਾ ਕਰਨਾ ਚਾਹੀਦਾ ਹੈ। ਇਸ ਮੌਕੇ ਉਹਨਾਂ ਹਾਜ਼ਰੀਨ ਲੋਕਾਂ ਨੂੰ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਅਤੇ ਸਮਾਜ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨ ਅਤੇ ਨਸ਼ਿਆਂ ਨਾਲ ਪੀੜਤ ਮਰੀਜ਼ਾਂ ਨੂੰ ਨਸ਼ੇ ਦੀ ਗੁਲਾਮੀ ਤੋਂ ਆਜ਼ਾਦ ਕਰਵਾਉਣ ਲਈ ਹੰਭਲਾ ਮਾਰਨ ਦੀ ਅਪੀਲ ਕੀਤੀ ਹੈ। ਸਮਾਗਮ ਉਪਰੰਤ ਉਹਨਾਂ ਚੰਗੀਆਂ ਸਿਹਤ ਸੇਵਾਵਾਂ ਦੇਣ ਵਾਲੇ ਮੁਲਾਜ਼ਮਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਪੰਦਰਾਂ ਅਗਸਤ ਦੇ ਅ, ਸਮਾਗਮ ਦੇ ਉੱਤੇ ਆਪਾਂ ਸਾਰੇ ਸਟਾਫ ਮੈਂਬਰਸ ਨਾਲ ਮਿਲ ਕੇ ਇੱਕ ਪ੍ਰੋਮਿਸ ਕੀਤਾ ਹੈ ਕਿ ਅਸੀਂ ਬਿਹਤਰ ਸਿਹਤ ਸਹੂਲਤਾਂ ਸਾਰੇ ਜਿਹੜੇ ਫਿਰੋਜ਼ਪੁਰ ਨ- ਨਗਰ ਨਿਵਾਸੀਆਂ ਵਾਸਤੇ ਇੱਕ ਬੈਟਰ ਅਪਡੇਟ ਅੱਗੇ ਆਉਣ ਵਾਲੇ ਟਾਈਮ 'ਚ ਲਿਆਵਾਂਗੇ ਤੇ ਆਪਣੀਆਂ ਬਿਹਤਰ ਸਿਹਤ ਸਹੂਲਤਾਂ ਦਿੰਦੇ ਹੋਏ ਡਿਸਟ੍ਰਿਕਟ ਨੂੰ ਨੰਬਰ ਇੱਕ ਪੰਜਾਬ ਲੈਵਲ ਤੇ ਲੈ ਕੇ ਆਵਾਂਗੇ।
ਅੱਜ ਕੁਝ ਇੰਪਲਾਈਜ਼ ਸਨਮਾਨਿਤ ਵੀ ਕੀਤੇ ਗਏ?
ਹਾਂਜੀ ਹਾਂ, ਜਿਹੜੇ ਬਹੁਤ ਵੈਸੇ ਤਾਂ ਮੇਰਾ ਸਾਰਾ ਸਟਾਫ ਨੰਬਰ ਇੱਕ ਸਟਾਫ ਆ, ਬਟ because number ਬਹੁਤ ਜ਼ਿਆਦਾ ਸੀ, ਇਸ ਕਰਕੇ ਕੁਝ ਸਿਲੈਕਟਡ ਮੈਂਬਰਸ ਨੂੰ ਅਸੀਂ ਐਪਰੀਸ਼ੀਏਟ ਕੀਤਾ ਹੈ ਤੇ ਹੋਪਫੁਲੀ ਨੈਕਸਟ ਈਅਰ ਇਹਨਾਂ ਤੋਂ ਵੀ ਬਿਹਤਰ ਹੋਰ ਨੰਬਰ ਨੂੰ ਮੈਂ ਐਪਰੀਸ਼ੀਏਟ ਕਰਾਂਗੀ। ਹੋਪਿੰਗ ਫॉर the best ਕਿ ਮੇਰੀ ਡਿਸਟ੍ਰਿਕਟ ਨੰਬਰ ਇੱਕ ਪੰਜਾਬ ਵਿੱਚ ਆਵੇ। Everybody will work together.
Hospital ਦੇ ਜਿਹੜੇ ਵੀ ਸਟਾਫ ਬਹੁਤ ਵਧੀਆ ਕੰਮ ਕਰ ਰਹੇ ਆ, ਪੇਸ਼ੈਂਟ ਨੂੰ ਹੈਲਥ ਫੈਸਿਲਿਟੀ ਦੇਣ 'ਚ ਆਪਣਾ ਪੂਰਾ ਜ਼ੋਰ ਲਾ ਰਹੇ ਆ, ਅਸੀਂ ਉਹਨਾਂ ਨੂੰ ਹਸਪਤਾਲ ਦੇ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਨਮਾਨਿਤ ਕੀਤਾ ਹੈ ਤਾਂ ਕਿ ਉਹਨਾਂ ਨੂੰ ਅੱਗੇ ਵੀ ਜਿਹੜੀ ਇਹ ਮੋਟੀਵੇਸ਼ਨ ਹੈਗੀ ਹੈ ਉਹਨਾਂ ਦੀ ਬਣੀ ਰਹੇ ਤੇ ਜਿਹੜੇ ਬਾਕੀ ਵੀ ਸਟਾਫ ਹੈਗਾ ਹੈ, ਉਹ ਵੀ ਮੋਟੀਵੇਟਿਡ ਫੀਲ ਕਰਨ ਕਿ ਉਹਨਾਂ ਨੇ ਕੱਲ ਅੱਜ ਨਾਲੋਂ ਬਿਹਤਰ ਕੰਮ ਕਰਨਾ ਹੈ ਤੇ ਮਰੀਜ਼ ਨੂੰ ਵਧੀਆ ਸਿਹਤ ਸਹੂਲਤਾਂ ਦੇਣੀਆਂ।
ਸਰ, ਤੁਸੀਂ ਚਾਰਜ ਸੰਭਾਲਿਆ ਗਿਆ, ਤੁਸੀਂ ਮਤਲਬ ਕੁਛ ਕਾਫੀ ਇੱਥੇ ਚੇਂਜਸ ਲੈ ਕੇ ਆਏ ਹੋ। ਕੀ ਅੱਗੇ ਫਿਊਚਰ ਪਲਾਨ ਕੀ ਹੈਗੇ, ਕਿਸ ਤਰ੍ਹਾਂ ਚੇਂਜਸ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਏ?
ਫਿਊਚਰ ਪਲਾਨਸ ਤਾਂ ਇਹੀ ਨੇ ਕਿ ਜਿਹੜੇ ਵੀ ਮਰੀਜ਼ ਆ ਰਹੇ ਆ ਉਹਨਾਂ ਨੂੰ ਵਧੀਆ ਹੈਲਥ ਫੈਸਿਲਿਟੀ ਮਿਲੇ, ਇੱਕ ਸਫਾਈ ਸੁਥਰਾ ਸਾਫ ਸੁਥਰਾ ਮਾਹੌਲ ਮਿਲੇ, ਪੀਣ ਦਾ ਪਾਣੀ ਮਿਲੇ ਉਹਨਾਂ ਨੂੰ, ਟਾਇਲਟਸ, ਬਾਥਰੂਮ, ਜਿਹੜੀ ਬੇਸਿਕ ਨੈਸੈਸਿਟੀਜ਼ ਹੈ ਹੈਲਥ ਫੈਸਿਲਿਟੀ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਬਾਕੀ ਅਸੀਂ ਨੈਕਸਟ ਸਾਡਾ ਇਹ ਟਾਰਗੇਟ ਅਸੀਂ ਕਰਦੇ ਪਏ ਕਿ ਅਸੀਂ ਇੱਥੇ ਇੱਕ ਹਰਬਲ ਗਾਰਡਨ ਬਣਾਈਏ ਤੇ ਜਿਹੜੇ ਵੀ ਸਾਡੇ ਵਾਰਡਸ ਜਾਂ ਕੋਈ ਮਸ਼ੀਨਸ ਜਿਹੜੀ ਸਾਡੀ ਅਨਆਕੂਪਾਈਡ ਪਈਆਂ ਜਾਂ ਫਿਰ ਜਿਹੜੀ ਯੂਜ਼ 'ਚ ਨਹੀਂ ਆ ਰਹੀਆਂ, ਉਹਨਾਂ ਨੂੰ ਅਸੀਂ ਯੂਜ਼ ਕਰੀਏ। ਤੇ ਅਸੀਂ ਬਾਕੀ ਐਨਜੀਓਜ਼ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੀ।